ਇਹਨੂੰ ਪਤਾ ਹੀ ਨਹੀਂ ਸੀ ਉਹ ਲੜਕੀ, ਉਹਨੇ ਇਹਦੇ ਕੋਲ ਮਦਦ ਮੰਗੀ। ਗੁਰੂ ਦਾ ਸਿੱਖ ਹੋਣ ਦੇ ਨਾਤੇ ਮੈਂ ਉਹ ਕੁੜੀ ਦੀ ਮਦਦ ਕੀਤੀ ਹੈ, ਬਸ ਮੈਨੂੰ ਹੋਰ ਕੁਛ ਨਹੀਂ। ਮੈਨੂੰ ਪਤਾ ਇੰਨਾ ਪਤਾ ਮੇਰਾ ਬੱਚਾ ਉਹ ਕੁਛ ਲੋੜ ਤੋਂ ਜ਼ਿਆਦਾ ਹੀ ਪਿਆਰ ਕਰਦਾ ਆਪਣੇ ਗੁਰੂ ਨੂੰ, ਬਹੁਤ ਜ਼ਿਆਦਾ ਕਰਦਾ। ਜੇ ਅਸੀਂ ਉਹਨੂੰ ਕਹਿੰਦੇ ਹਾਂ, ਉਹ ਕਹਿੰਦਾ ਮੈਨੂੰ ਤੁਸੀਂ ਬਾਣੇ ਤੋਂ ਨਹੀਂ ਰੋਕਣਾ, ਮੈਂ ਆਪਣੀ ਡਰੈਸ ਸੈਂਸ ਵਿੱਚ ਜਾਂਦਾ ਹੈਗਾ ਜੋ ਮੈਨੂੰ ਬਾਰਕੋਡ ਦੀ ਹੈਗੀ ਆ।
ਮਾਤਾ ਜੀ, ਕੁਝ ਮੀਡੀਆ ਰਿਪੋਰਟਸ ਦੇ ਵਿੱਚ ਜਿਹੜਾ ਇਹ ਕਿਹਾ ਜਾ ਰਿਹਾ ਸਿਮਰਨਜੀਤ ਸਿੰਘ ਨੇ ਕਿਰਪਾਨ ਦੇ ਨਾਲ ਅਟੈਕ ਕੀਤਾ।
ਤੁਸੀਂ ਵੀਡੀਓ 'ਚ ਵੇਖ ਲਓ, ਇਵਨ ਉਹਨੇ ਛੋਟੀ ਸ੍ਰੀ ਸਾਹਿਬ ਪਾਈ ਹੋਈ, ਉਹਨੇ ਉਹ ਵੀ ਨਹੀਂ ਕੱਢੀ। ਉਵੇਂ ਪਾਠ ਕਰਦਾ, ਬੰਦਗੀ ਕਰਦਾ ਆਪਣੀ ਪੂਰੀ, ਕੋਈ ਇਹ ਨਹੀਂ ਹੈਗਾ ਵੀ ਉਹ ਦਿਖਾਵੇ ਦਾ ਨਾ। ਮੈਂ ਐਜ਼ ਮਦਰ ਉਹ ਨਹੀਂ ਉਹਨੇ ਕਹਿਣੀ, ਮੈਂ ਇੱਕ ਗੁਰੂ ਦੇ ਸਿੱਖ ਹੋਣ ਦੇ ਨਾਤੇ ਮੈਂ ਵੀ ਕਹਿੰਦੀ ਹਾਂ ਵੀ ਉਹਦੇ ਨਾਲ ਧੱਕਾ ਹੋਇਆ, ਉਹ ਨਹੀਂ ਹੋਣਾ ਚਾਹੀਦਾ ਸੀ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਸੱਚੀ ਗੱਲ ਦੱਸਦੀ ਹਾਂ ਵੀ ਮੈਂ ਇਹ ਨਹੀਂ ਕਹਿੰਦੀ ਮੇਰਾ ਉਹ ਪੁੱਤਰ ਹੈ ਨਾ, ਮੈਂ ਉਹਦੇ 'ਚ ਇੱਕ ਸੱਚਾ ਸਿੱਖ ਦੇਖਦੀ ਹਾਂ।
ਬਾਰ ਕੌਂਸਲ ਨੇ ਦੱਸਿਆ ਜਾ ਰਿਹਾ ਕਿ ਲਾਇਸੈਂਸ ਸਿਮਰਨਜੀਤ ਸਿੰਘ ਦਾ ਕੈਂਸਲ ਕਰਤਾ।
ਨਹੀਂ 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 ਹੋਣਾ, ਨਹੀਂ ਹੋਣਾ ਚਾਹੀਦਾ। ਇਹ ਵੀ ਆਪਣਾ ਇੱਥੇ ਜੀਵਨ ਨਿਰਵਾਹ ਵਾਸਤੇ ਆਇਆ, ਛੋਟੇ ਸ਼ਹਿਰ ਤੋਂ ਚੱਲ ਕੇ ਇੱਥੇ ਆਇਆ, ਇਹਨੇ ਵੀ ਮਿਹਨਤ ਕੀਤੀ ਆ, ਪੜ੍ਹਾਈ ਕੀਤੀ ਆ। ਇਹਨੂੰ ਇਹਨੂੰ ਕੀ ਪਤਾ ਸੀ? ਕਿਉਂਕਿ ਜਿਹੜੇ ਇਹੋ ਜਿਹੇ ਬੰਦੇ ਸੱਚੇ ਹੁੰਦੇ ਆ ਨਾ, ਇਹਨਾਂ ਨੂੰ ਚਲਾਕੀਆਂ ਨਹੀਂ ਆਉਂਦੀਆਂ। ਮੈਂ ਭਾਵੇਂ ਇਹਦੀ ਜੇਬ 'ਚ ਪੈਸੇ ਨਹੀਂ ਵੀ ਹੈਗੇ, ਉਹ ਕਈ ਵਾਰ ਮੇਰੇ ਤੋਂ ਲੈ ਕੇ ਕਹੂਗਾ ਉਹਨਾਂ ਦੀ ਮਦਦ ਕਰ ਦਿਓ। ਮਤਲਬ ਕਿ ਜੇ ਹੁਣ ਆਪਾਂ ਆਪਣਾ ਸੁਭਾਅ ਹੁੰਦਾ ਨਾ, ਆਪਾਂ ਕੋਈ ਕਿਸੇ ਨੂੰ ਗੱਲ ਕਹਿ ਦਿੰਦੇ ਹਾਂ ਵੀ ਨਹੀਂ ਐਵੇਂ ਆ, ਉਹ ਕਹਿੰਦਾ ਨਹੀਂ, ਸ਼ਬਦਾਂ ਨਾਲ ਵੀ ਕਿਸੇ ਦਾ ਮਨ ਨਹੀਂ ਦੁਖਾਉਣਾ। ਉਹਨੂੰ ਪਹਿਲਾਂ ਦੀ ਤਰ੍ਹਾਂ ਸਨਮਾਨ ਦੇ ਨਾਲ ਇੱਥੇ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab and Haryana high court ਦੇ ਵਿੱਚ ਹਾਲ ਹੀ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਉਂਦਾ ਹੈ, ਜਿਹਦੇ ਵਿੱਚ ਇੱਕ ਵਕੀਲ ਜਿਹਨੇ ਸਿਰ ਦੇ ਉੱਤੇ ਦਮਾਲਾ ਸਜਾਇਆ ਹੁੰਦਾ ਹੈ ਤੇ ਡਰੈਸ ਪਾਈ ਹੁੰਦੀ ਹੈ ਵਕੀਲਾਂ ਵਾਲੀ, ਉਹਦੇ ਨਾਲ ਬਹੁਤ ਸਾਰੇ ਵਕੀਲ ਨੇ ਉਹ ਬਹਿਸ ਕਰ ਰਹੇ ਹੁੰਦੇ ਆ, ਜ਼ਬਰਦਸਤ ਤਰੀਕੇ ਨਾਲ ਧੱਕਾ ਮੁੱਕੀ ਹੋ ਰਹੀ ਹੁੰਦੀ ਹੈ। Punjab and Haryana bar council ਨੇ ਉਸ ਵਕੀਲ ਨੂੰ, ਜਿਨ੍ਹਾਂ ਦਾ ਨਾਮ ਸਿਮਰਨਜੀਤ ਸਿੰਘ ਹੈ, ਉਹਨੂੰ ਆਪਣਾ ਉਹਨਾਂ ਦਾ ਲਾਇਸੈਂਸ ਜਿਹੜਾ ਉਹ ਵੀ ਕੈਂਸਲ ਕਰ ਦਿੱਤਾ ਹੈ। ਇਸ ਮਾਮਲੇ ਦੇ ਵਿੱਚ ਤਿੰਨ ਜਿਹੜੇ ਫੈਕਟਰ ਸਾਹਮਣੇ ਆ ਰਹੇ ਆ, ਤਿੰਨ ਵਿਅਕਤੀ ਮੁੱਖ ਭੂਮਿਕਾ ਨਿਭਾ ਰਹੇ ਆ। ਇੱਕ ਤਾਂ ਸਿਮਰਨਜੀਤ ਸਿੰਘ ਬਲਾਸੀ ਜੋ ਦਮਾਲਾ ਸਜਾਇਆ ਹੁੰਦਾ, ਜੋ ਸਿੰਘ ਨੇ, ਤੇ ਇੱਕ ਔਰਤ ਰਵਨੀਤ ਕੌਰ ਜੋ ਆਪ ਵਕੀਲ ਨੇ, ਤੇ ਦੂਸਰੇ ਜਿਹੜੇ ਇਸ ਕੇਸ ਦੇ ਵਿੱਚ ਕੰਪਲੇਨੈਂਟ ਨੇ ਪਲਕ ਦੇਵ। ਇਸ ਵਕਤ ਮੇਰੇ ਨਾਲ ਸਿਮਰਨਜੀਤ ਸਿੰਘ ਦੇ ਜਿਹੜੇ ਮਦਰ ਨੇ ਉਹ ਇੱਥੇ ਮੌਜੂਦ ਨੇ। ਮਾਤਾ ਜੀ, ਆਖਰ ਇਹ ਮਾਮਲਾ ਹੈ ਕੀ?
ਇਹ ਮਾਮਲਾ ਜੋ ਵੀ ਹੋਇਆ, ਪਹਿਲਾਂ ਤਾਂ ਮੈਂ ਕਹਾਂ ਬਹੁਤ ਮੰਦਭਾਗਾ, ਇਹ ਨਹੀਂ ਹੋਣਾ ਚਾਹੀਦਾ ਸੀ।
ਜੀ
ਉਹ ਵੀ ਉਸ ਪਲੇਸ 'ਤੇ ਕਿ ਜਿੱਥੇ ਕਿ ਆਪਣੇ ਸਮਾਜ ਦੀ ਇੱਕ ਜਿਹਨੂੰ ਕਹਿ ਦਈਏ ਸੁਪੀਰੀਅਰ ਕਲਾਸ ਜਿਹੜੀ ਹੈ, ਪੜ੍ਹੇ ਲਿਖੇ, ਜਿਨ੍ਹਾਂ ਨੇ ਇਨਸਾਫ ਦੇਣਾ ਆਮ ਲੋਕਾਂ ਨੂੰ, ਉਹ ਗੱਲਬਾਤ ਕਰਨ ਦੀ ਬਜਾਏ ਇਸ ਤਰ੍ਹਾਂ ਹੋ ਰਹੇ ਆ।
ਜੀ
ਉਹ ਵੀ ਇੱਕ ਉਸ ਆਪਣੇ ਨਾਲ ਦੇ ਪਰਿਵਾਰ ਦੇ ਉਸ ਮੈਂਬਰ ਦੇ ਉੱਤੇ, ਉਸ ਸਾਥੀ ਦੇ ਉੱਤੇ, ਜਿਹੜਾ ਜਿਸ ਦਾ ਸਿਰਫ ਸਿਮਰਨਜੀਤ ਸਿੰਘ ਦਾ ਇਹ ਨਹੀਂ ਵੀ ਮੇਰਾ ਬੇਟਾ ਏ, ਮੈਂ ਐਜ਼ ਇੱਕ ਮਦਰ ਨਹੀਂ ਗੱਲ ਕਰ ਰਹੀ, ਮੈਂ ਇੱਕ ਇਨਸਾਨੀਅਤ ਦੇ ਨਾਤੇ ਇੱਕ ਅੱਛੇ ਨਾਗਰਿਕ ਹੋਣ ਦੇ ਨਾਤੇ ਮੈਂ ਗੱਲ ਕਰ ਰਹੀ ਹਾਂ ਕਿ ਉਹ ਪੜ੍ਹੀ ਲਿਖੀ ਜਿਹੜੀ ਆਪਣੇ ਉੱਥੇ ਬਾਰ ਦੇ ਵਿੱਚ ਬੈਠੇ ਹੈਗੇ ਆ, ਇਹ ਵੀ ਆਪਣਾ ਕੰਮ ਕਰ ਰਹੇ ਆ, ਸਾਰੇ ਕੰਮ ਕਰ ਰਹੇ ਆ।
ਜੀ
ਇਹਨੂੰ ਪਤਾ ਹੀ ਨਹੀਂ ਸੀ ਉਹ ਲੜਕੀ, ਜਾਣਦਾ ਨਹੀਂ ਸੀ ਉਹ। ਉਹਨੇ ਇਹਦੇ ਕੋਲ ਮਦਦ ਮੰਗੀ ਵੀ ਮੈਨੂੰ ਇਹ ਮੈਨੂੰ ਮਦਦ ਚਾਹੀਦੀ ਹੈ ਮੇਰਾ।
ਹੂੰ
ਇਹਨੇ ਬਗੈਰ ਕਿਸੇ ਦੇ ਉਹਨੂੰ ਪੁੱਛ ਪੜਤਾਲ ਦੇ ਉਹਨੇ ਜਦੋਂ ਮਦਦ ਕਹਿ ਤੀ, ਇਹਨੇ ਕਿਹਾ ਵੀ ਮੈਂ ਗੁਰੂ ਦਾ ਸਿੱਖ ਹਾਂ, ਹਾਂਜੀ ਦੱਸੋ। ਇਹਨੇ ਉਹਦੀ ਮਦਦ ਕਰਤੀ। ਇਹਨੂੰ ਨਹੀਂ ਸੀ ਪਤਾ ਉਹ ਕੁੜੀ ਦਾ ਕੀ ਇਸ਼ੂ ਹੈ, ਕੀ ਉਹਨਾਂ ਨਾਲ ਵੀ ਉਹ ਵਕੀਲ ਹੈ, ਉਹਨਾਂ ਦਾ ਉਹਨਾਂ ਨਾਲ ਕੀ ਹੈ, ਕੁਛ ਨਹੀਂ ਸੀ ਪਤਾ ਇਹਨੂੰ।
ਅੱਛਾ ਜੀ,
ਇਹਨੇ ਮੈਨੂੰ ਫੋਨ 'ਤੇ ਗੱਲ ਕਰਕੇ ਕਿਹਾ, ਨਾਲ ਮੈਨੂੰ ਇਹ ਵੀ ਕਿਹਾ ਵੀ ਮਾਤਾ ਤੂੰ ਚੜ੍ਹਦੀ ਕਲਾ 'ਚ ਰਹਿਣਾ, ਮੇਰੇ ਨਾਲ ਆਹ ਗੱਲ ਹੋ ਗਈ। ਕਿਉਂਕਿ ਆਪਣਾ ਕੇਸ ਫਿਰੋਜ਼ਪੁਰ ਤੋਂ ਆਪਣਾ ਇੱਕ ਦਿਨ ਪਹਿਲਾਂ ਆਇਆ ਸੀ, ਆਪਣਾ ਕੋਈ ਸਰਵਿਸ ਮੈਟਰ ਦਾ ਕੇਸ ਲੈ ਕੇ ਇੱਥੇ। ਉਹਨੇ ਇਹ ਗੱਲ ਕਹਿ ਦਿੱਤੀ ਕਿ ਮੈਨੂੰ ਮੇਰੇ 'ਤੇ ਅਟੈਕ ਹੋਇਆ।
ਅੱਛਾ ਜੀ।
ਮੈਨੂੰ ਹਾਂ ਮੈਨੂੰ ਕਿਹਾ ਕੀ ਗੱਲ ਹੋ ਗਈ? ਕਹਿੰਦੇ ਮੈਨੂੰ ਪਤਾ ਨਹੀਂ ਸੀ ਉਹ ਕੁੜੀ ਬਾਰੇ, ਮੈਨੂੰ ਤਾਂ ਕੁਛ ਨਹੀਂ, ਉਹਨੇ ਮੇਰੇ ਤੋਂ ਮਦਦ ਮੰਗੀ, ਮੈਂ ਤਾਂ ਗੁਰੂ ਦਾ ਸਿੱਖ ਹਾਂ, ਮੈਂ ਮਦਦ ਕਰਤੀ, ਮੈਂ ਕਿਸੇ ਉੱਤੇ ਪਹਿਲ ਨਹੀਂ ਕੀਤੀ, ਨਾ ਮੈਂ ਬਾਹਰ 'ਚ ਕੀਤੀ। ਮੈਨੂੰ ਉਹਨਾਂ ਨੇ ਕੁਛ ਕਿਹਾ ਵੀ ਮੈਂ ਕਿਸੇ ਨੂੰ ਹੱਥ ਨਹੀਂ, ਮੈਂ ਕਿਹਾ ਬੇਟੇ ਨਹੀਂ ਕੋਈ ਗੱਲ ਨਹੀਂ, ਉਹ ਵੀ ਤੇਰੇ ਆਪਣੇ ਆ। ਮੈਂ ਹੁਣ ਵੀ ਕਹਿੰਦੀ ਹਾਂ ਉਹ ਵੀ ਮੇਰੇ ਪੁੱਤਰ ਹੈ, ਅਸੀਂ ਇੱਕ ਪਰਿਵਾਰ ਦੇ ਮੈਂਬਰ ਹਾਂ। ਦੇਖੋ ਇੱਥੇ ਸਾਰੇ ਇਕੱਠੇ ਕਰਦੇ ਆ, ਕੰਮ ਕਰਦੇ ਆ, ਇਹ ਸਾਰਾ ਇੱਕ ਪਰਿਵਾਰ ਹੁੰਦਾ ਏ।
ਹੂੰ
ਪਰਿਵਾਰ ਦੇ ਵਿੱਚ ਸਾਰੇ ਕੋਈ ਛੋਟਾ ਵੱਡਾ ਹੁੰਦਾ, ਇੱਕ ਦੂਜੇ ਦਾ ਆਪਾਂ ਰਿਗਾਰਡ ਕਰਨਾ, ਸਤਿਕਾਰ ਕਰਨਾ, ਉਹੀ ਇਹਨਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਹੁਣ ਜੋ ਵੀ ਇਹਦੇ ਨਾਲ ਹੋਇਆ, ਇਹਨੂੰ ਕੰਮ ਕਰਨ ਦਾ, ਇਹਦੇ ਨਾਲ ਜੋ ਵੀ ਧੱਕਾ ਹੋਇਆ ਜਾਂ ਜੋ ਇਹ 'ਤੇ ਇਲਜ਼ਾਮ ਗਲਤ ਲੱਗਾ, ਉਹ ਠੀਕ ਹੋਣਾ ਚਾਹੀਦਾ, ਕਿਉਂਕਿ ਜਿਹੜੇ ਜੇ ਲੱਗ ਸਕਦਾ ਉਹ ਲਾਹ ਵੀ ਸਕਦੇ ਆ।
ਕਿਉਂਕਿ ਬਾਰ ਕੌਂਸਲ ਨੇ ਦੱਸਿਆ ਜਾ ਰਿਹਾ ਕਿ ਲਾਇਸੈਂਸ ਸਿਮਰਨਜੀਤ ਸਿੰਘ ਦਾ ਕੈਂਸਲ ਕਰਤਾ।
ਨਹੀਂ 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 ਹੋਣਾ, ਨਹੀਂ ਹੋਣਾ ਚਾਹੀਦਾ। ਇਹ ਵੀ ਆਪਣਾ ਇੱਥੇ ਜੀਵਨ ਨਿਰਵਾਹ ਵਾਸਤੇ ਆਇਆ, ਛੋਟੇ ਸ਼ਹਿਰ ਤੋਂ ਚੱਲ ਕੇ ਇੱਥੇ ਆਇਆ, ਇਹਨੇ ਵੀ ਮਿਹਨਤ ਕੀਤੀ ਆ, ਪੜ੍ਹਾਈ ਕੀਤੀ ਆ, ਇਹ ਵੀ ਇੱਥੇ ਆਪਣੇ ਕਿੱਤੇ ਨਾਲ ਜੁੜ ਕੇ ਇੱਥੇ ਪਹੁੰਚਿਆ ਹੋਇਆ। ਚਾਹੀਦਾ ਇਹ ਆ ਕਿ ਉਹਨੂੰ ਆਪਣੇ ਭਰਾਵਾਂ ਵਾਂਗ ਉਹਨੂੰ ਸਮਝ ਕੇ ਉਹਨੂੰ ਸਗੋਂ ਉਹਦੇ ਉਹਦੇ ਨਾਲ ਉਹਦੀ ਮ ਮਦਦ ਕੀਤੀ ਜਾਵੇ, ਨਾ ਕਿ ਉਹਦਾ ਰੁਜ਼ਗਾਰ ਖੋਹਿਆ ਜਾਵੇ, ਨਾ ਕਿ ਉਹਨੂੰ ਬਗੈਰ ਕਿਸੇ ਗੱਲ ਦੇ, ਬਗੈਰ ਕਿਸੇ ਜਿਹੜੇ ਉਹਨੇ ਕੰਮ ਹੀ ਨਹੀਂ ਕੀਤਾ ਉਹਨੂੰ ਸਜ਼ਾ ਦਿੱਤੀ ਜਾਵੇ। ਕਿਉਂ? ਕਿਸੇ ਵੀ ਵੀਡੀਓ ਵਿੱਚ ਉਹ, ਮੈਂ ਖੁਦ ਮੈਂ ਆਪ ਦੇਖਿਆ, ਮੈਨੂੰ ਮੈਂ ਬਹੁਤ ਦੁਖੀ ਹੋਈ ਹਾਂ ਇਸ ਗੱਲ ਨੂੰ ਲੈ ਕੇ। ਕਿਸੇ ਵੀ ਵੀਡੀਓ ਦੇ ਵਿੱਚ ਉਹਨੇ ਨਾ ਇੱਥੋਂ ਤੱਕ ਕੋਈ ਹੋਰ ਚੀਜ਼ ਤਾਂ ਚੁੱਕਣੀ, ਉਹਨੇ ਆਪਣੀ ਛੋਟੀ ਸ੍ਰੀ ਸਾਹਿਬ ਨਹੀਂ ਲਾ ਕੇ ਉਹਨੇ ਉਹਨੇ ਕੀਤੀ। ਉਹ ਕਹਿੰਦਾ ਮੇਰੀ ਗੱਲ ਸੁਣੋ, ਮੈਂ ਇੱਕ ਗੁਰੂ ਸ ਉਹ ਬਾਰ ਬਾਰ ਇੱਕੋ ਹੀ ਗੱਲ ਕਹਿ ਰਿਹਾ, ਮੈਂ ਇੱਕ ਗੁਰੂ ਹੋਣ ਦੇ ਨਾਤੇ, ਗੁਰੂ ਦਾ ਸਿੱਖ ਹੋਣ ਦੇ ਨਾਤੇ ਮੈਂ ਉਹ ਕੁੜੀ ਦੀ ਮਦਦ ਕੀਤੀ ਹੈ, ਬਸ ਮੈਨੂੰ ਹੋਰ ਕੁਛ ਨਹੀਂ। ਮੈਨੂੰ ਪਤਾ ਇੰਨਾ ਪਤਾ ਮੇਰਾ ਬੱਚਾ ਉਹ ਕੁਛ ਲੋੜ ਤੋਂ ਜ਼ਿਆਦਾ ਹੀ ਪਿਆਰ ਕਰਦਾ ਆਪਣੇ ਗੁਰੂ ਨੂੰ, ਬਹੁਤ ਜ਼ਿਆਦਾ ਕਰਦਾ। ਜੇ ਅਸੀਂ ਉਹਨੂੰ ਕਹਿੰਦੇ ਹਾਂ, ਉਹ ਕਹਿੰਦਾ ਮੈਨੂੰ ਤੁਸੀਂ ਬਾਣੇ ਤੋਂ ਨਹੀਂ ਰੋਕਣਾ, ਮੈਂ ਆਪਣੀ ਡਰੈਸ ਸੈਂਸ ਵਿੱਚ ਜਾਂਦਾ ਹੈਗਾ, ਜੋ ਮੈਨੂੰ ਬਾਰਕੋਡ ਦੀ ਹੈਗੀ ਆ, ਮੈਂ ਆਪਣਾ ਜੋ ਹੈਗਾ ਮੈਂ ਬਾਣੇ 'ਚ ਹੀ ਰਹਿਣਾ। ਉਹ ਮੈਂ ਪਾਠ ਕਰਦਾ, ਬੰਦਗੀ ਕਰਦਾ ਆਪਣੀ ਪੂਰੀ, ਕੋਈ ਇਹ ਨਹੀਂ ਹੈਗਾ ਵੀ ਉਹ ਦਿਖਾਵੇ ਦਾ ਨਾ। ਮੈਂ ਐਜ਼ ਮਦਰ ਹੁੰਦੀ ਉਹਨੂੰ ਕਹਿੰਦੀ, ਮੈਂ ਇੱਕ ਗੁਰੂ ਦੇ ਸਿੱਖ ਹੋਣ ਦੇ ਨਾਤੇ ਮੈਂ ਵੀ ਕਹਿੰਦੀ ਹਾਂ ਵੀ ਉਹਦੇ ਨਾਲ ਧੱਕਾ ਹੋਇਆ, ਉਹ ਨਹੀਂ ਹੋਣਾ ਚਾਹੀਦਾ ਸੀ, ਉਹਨੂੰ ਇਨਸਾਫ ਮਿਲਣਾ ਚਾਹੀਦਾ।
ਮਾਤਾ ਜੀ, ਕੁਝ ਮੀਡੀਆ ਰਿਪੋਰਟਸ ਦੇ ਵਿੱਚ ਜਿਹੜਾ ਇਹ ਕਿਹਾ ਜਾ ਰਿਹਾ ਕਿ ਉੱਥੇ ਆਪਣਾ ਸਿਮਰਨਜੀਤ ਸਿੰਘ ਨੇ ਕਿਰਪਾਨ ਦੇ ਨਾਲ ਅਟੈਕ ਕੀਤਾ।
ਨਹੀਂ ਨਹੀਂ, ਕਿਤੇ ਵੀ ਨਹੀਂ ਹੈਗਾ, ਕਿਤੇ ਵੀ ਨਹੀਂ ਹੈ। ਇਹ ਆਪਣਾ ਉਹ ਬਾਹਰ ਮੈਨੂੰ ਪਤਾ, ਉਹ ਬਾਹਰ ਕਹਿੰਦਾ ਮੈਂ ਆਪਣਾ ਜਮ੍ਹਾਂ ਕਰਾ ਕੇ ਜਾਂਦਾ, ਐਜ਼ ਰੂਲ ਜਿਵੇਂ ਜਮ੍ਹਾਂ ਕਰਵਾ ਕੇ ਜਾਂਦਾ। ਛੋ ਤੁਸੀਂ ਵੀਡੀਓ 'ਚ ਵੇਖ ਲਓ, ਇਵਨ ਉਹਨੇ ਛੋਟੀ ਸ੍ਰੀ ਸਾਹਿਬ ਪਾਈ ਹੋਈ, ਉਹਨੇ ਉਹ ਵੀ ਨਹੀਂ ਕੱਢੀ ਨਾ, ਬਿਲਕੁਲ ਨਹੀਂ ਹੈ।
ਅੱਛਾ ਜੀ।
ਉਹ ਸਗੋਂ ਜਿਹੜੇ ਉਹਨੂੰ ਕੁਛ ਕਹਿ ਰਹੇ ਆ, ਮੈਂ ਉਹਨਾਂ ਦਾ ਵੀ ਮੈਂ ਵਿਰੋਧ ਨਹੀਂ ਕਰਦੀ, ਮੇਰਾ ਉਹਨਾਂ ਨਾਲ ਕੋਈ ਨਹੀਂ। ਉਹ ਮੇਰੇ, ਮੈਂ ਕਹਿੰਦੀ ਉਹ ਮੇਰੇ ਬੱਚੇ ਆ, ਕੋਈ ਗੱਲ ਨਹੀਂ, ਫਿਰ ਕੀ ਆ ਜੇ ਉਹਨਾਂ ਕੋਲੋਂ ਗਲਤੀ ਹੋਈ ਹੈ, ਇਹਦੇ ਕੋਲੋਂ ਹੋਈ ਹੈ, ਕਿਸੇ ਕੋਲ ਬਹੁਤੀ ਹੋ ਗਈ, ਕਿਸੇ ਕੋਲ ਥੋੜ੍ਹੀ ਹੋ ਗਈ, ਬਸ ਇਕੱਠੇ ਰਲ ਕੇ ਰਹਿਣ, ਕਿਉਂਕਿ ਮਾਵਾਂ ਦਾ ਕੰਮ ਹੁੰਦਾ ਬੱਚਿਆਂ ਨੂੰ ਰਲਾ ਕੇ ਬਿਠਾਉਣ ਦਾ, ਵੱਡਿਆਂ ਦਾ ਕੰਮ ਹੁੰਦਾ ਹਮੇਸ਼ਾ ਛੋਟਿਆਂ ਕੋਲੋਂ ਜੇ ਗਲਤੀ ਹੁੰਦੀ ਹੈ ਉਹਨਾਂ ਨੂੰ ਰਲਾ ਕੇ ਬਿਠਾਉਣ ਦਾ।
ਜੀ ਜੀ।
ਸੋ ਮੈਂ ਵੀ ਕਹਿੰਦੀ ਹਾਂ ਵੀ ਉਸ ਬੱਚੇ ਨੂੰ ਇਨਸਾਫ ਦਿੱਤਾ ਜਾਵੇ ਅਤੇ ਉਹਦਾ ਉਹਨੂੰ ਕੰਮ ਕਰਨ ਦਾ ਉਵੇਂ ਇਜਾਜ਼ਤ ਦਿੱਤੀ, ਸਗੋਂ ਉਹਨੂੰ ਐਪਰੀਸ਼ੀਏਟ ਕੀਤਾ ਜਾਵੇ ਵੀ ਕਿ ਸਾਡਾ ਭਰਾ ਏ, ਤੂੰ ਵੀ ਆ ਇੱਥੇ, ਤੂੰ ਵੀ ਆਪਣਾ। ਉਹ ਤਾਂ ਇੰਨਾ ਹੈਗਾ, ਉਹ ਤਾਂ ਉਹ ਤਾਂ ਉਹ ਤਾਂ ਸਮਰਪਿਤ ਹੀ ਹੈ ਵੀ ਮੈਂ ਗਰੀਬਾਂ ਦੀ ਸੇਵਾ ਕਰਨੀ ਹੈ। ਉਹਨੇ ਤਾਂ ਕਦੇ ਕਿਸੇ ਪੈਸੇ ਦਾ ਲਾਲਚ ਨਹੀਂ ਕੀਤਾ, ਉਹਦਾ ਸੁਭਾਅ ਐਸਾ ਇੰਨਾ ਚੰਗਾ ਹੈ।
ਅੱਛਾ, ਜਿੱਦਾਂ ਹੋਰ ਆਮ ਤੌਰ ਦੇ ਉੱਤੇ ਜਿੱਦਾਂ ਪ੍ਰੈਕਟਿਸ ਕਰਦੇ ਸੀ। ਅੱਛਾ, ਚੰਡੀਗੜ੍ਹ ਦੇ ਵਿੱਚ ਕਦੋਂ ਤੋਂ ਪ੍ਰੈਕਟਿਸ ਕਰ ਰਹੇ ਨੇ ਉਹ?
ਇਹ ਚੌਦਾਂ ਪੰਦਰਾਂ ਤੋਂ ਆ ਰਿਹਾ ਇੱਥੇ।
ਔਰ ਦਮਾਲਾ ਬੰਨ੍ਹ ਕੇ ਆਉਂਦੇ ਆ ਜੀ?
ਨਹੀਂ, ਪਹਿਲਾਂ ਨਹੀਂ ਸੀ ਦਮ ਦਮਾਲਾ ਬੰਨ੍ਹ ਰਿਹਾ, ਜਦੋਂ ਦਾ ਇਹਨੇ ਅੰਮ੍ਰਿਤ ਛਕਿਆ ਉਸ ਤੋਂ ਬਾਅਦ 'ਚ ਜਿਵੇਂ ਇਹਨੇ ਬਾਣੀ ਪੜ੍ਹਨੀ ਸ਼ੁਰੂ ਕੀਤੀ, ਫਿਰ ਉਸ ਤੋਂ ਬਾਅਦ 'ਚ ਇਹਨੇ ਆਪਣਾ ਪੂਰਾ ਮਤਲਬ ਕਿ ਦਮਾਲਾ, ਹਾਂ ਦਮਾਲੇ ਵਿੱਚ।
ਦਮਾਲੇ ਦੇ ਇਹ ਇਹ ਕਦ ਕਦੋਂ ਤੋਂ ਆ ਰਹੇ ਆ, ਮੇਰਾ ਭਾਵ ਹੈਗਾ
ਇਹਨੂੰ ਕਈ ਸਾਲ ਹੋ ਗਏ ਇੱਥੇ ਆਉਂਦੇ ਨੂੰ, ਕਈ ਹਾਂ ਕਈ ਸਾਲ ਇਸ ਤਰ੍ਹਾਂ ਹੀ ਆਉਂਦਾ।
ਦਮਾਲੇ, ਮਤਲਬ ਕਿ ਦਮਾ ਦਮਾਲੇ ਦੇ ਵਿੱਚ। ਅੱਛਾ ਜੀ,
ਹਾਂ, ਇਹਨੇ ਆਪਣਾ ਬਾਣਾ ਪਾਇਆ ਹੋਇਆ, ਕਹਿੰਦਾ ਮੈਨੂੰ ਮੈਨੂੰ ਇਸੇ ਬਾਣੇ ਨਾਲ ਹੀ ਮੈਨੂੰ ਪਿਆਰ ਆ ਕਹਿੰਦਾ।
ਠੀਕ ਹੈ। ਤੇ ਤੁਸੀਂ ਦੱਸ ਰਹੇ ਹੋ ਵੀ ਜਿਹੜੇ ਕੇਸ ਵੀ ਹੁੰਦੇ ਆ ਵੀ ਜਿੱਦਾਂ ਉਹ ਫ੍ਰੀ ਵੀ ਲੜ ਦਿੰਦੇ ਆ?
ਹਾਂਜੀ ਹਾਂਜੀ, ਕਹਿੰਦਾ ਉਹ ਉਹ ਕਹਿੰਦਾ ਮੈਂ ਤਾਂ ਆਇਆ ਹੀ ਇੱਥੇ ਸੇਵਾ ਕਰਨ ਵਾਸਤੇ ਹਾਂ। ਆ ਪਿੱਛੇ, ਹਾਂਜੀ ਪਿੱਛੇ ਜਿਹੇ ਉਹਨੇ ਬੰਦੀ ਸਿੰਘਾਂ ਦਾ ਕੇਸ ਲਾਇਆ, ਉਹਦੇ ਦਿਮਾਗ ਦੇ ਵਿੱਚ ਆ ਰਿਹਾ ਵੀ ਮੈਂ ਬੰਦੀ ਸਿੰਘਾਂ ਦਾ ਕੇਸ ਲਾਉਣਾ, ਉਹਨੇ ਇਕੱਲੇ ਨਹੀਂ ਲਾਇਆ।
ਅੱਛਾ ਜੀ।
ਫਿਰ ਆਹ ਜੋ ਇੱਥੇ ਹੜ੍ਹ ਵਗੈਰਾ ਆਏ ਹੈਗੇ ਉਹਨਾਂ ਬਾਰੇ ਕਹਿ ਰਹੇ ਆ।
ਅੱਛਾ ਜੀ।
ਮੈਂ ਇਹ ਨਹੀਂ ਵੀ ਮੈਂ ਉਹਦੀ ਪ੍ਰੇਜ਼ ਕਰ ਰਹੀ ਹਾਂ, ਮੈਂ ਉਹਦੇ ਬਾਰੇ ਦੱਸ ਰਹੀ ਹਾਂ, ਉਹਦੇ ਸੁਭਾਅ ਦਾ ਵੀ ਜਿਹੜਾ ਇੰਨਾ ਸੋਚਦਾ ਉਹ ਕਿ ਕਿਸੇ ਨੂੰ ਜਿਹੜਾ ਥੱਲੇ ਕੀੜੀ ਨਹੀਂ ਮਾਰ ਸਕਦਾ, ਉਹ ਕਿਸੇ ਨੂੰ ਉੱਤੇ ਹੱਥ ਚੁੱਕ ਸਕਦਾ ਆਪਣੇ ਵੱਡਿਆਂ ਦਾ? ਨਹੀਂ, ਉਹ ਨਹੀਂ ਇਸ ਤਰ੍ਹਾਂ ਨਹੀਂ ਕਰ ਸਕਦਾ। ਹਾਂ, ਉਹ ਤੁਸੀਂ ਦੇਖ ਲਓ ਉਹਦੇ ਨਾਲ ਜੇ ਹੋ ਵੀ ਰਿਹਾ ਹੈਗਾ, ਉਹ ਫਿਰ ਵੀ ਕਹਿੰਦਾ ਚਲੋ ਕੋਈ ਗੱਲ ਨਹੀਂ, ਤੁਸੀਂ ਬੈਠ ਕੇ ਗੱਲ ਕਰ ਲਓ, ਬੈਠ ਕੇ ਆਪਾਂ ਗੱਲ ਕਰ ਲੈਂਦੇ ਜੋ ਵੀ ਹੈਗਾ, ਪਰ ਉਹਦੇ ਨਾਲ ਹੋਇਆ ਬਹੁਤ ਧੱਕਾ ਏ। ਇਹ ਮੈਂ ਜ਼ਰੂਰ ਇਨਸਾਫ ਦੀ ਮੰਗ ਕਰੂੰ ਕਿ ਬਜਾਏ ਕਿ ਉਹਦੇ ਉੱਤੇ ਇਲਜ਼ਾਮ ਲਗਾ ਕੇ ਉਹਦੇ ਇਲਜ਼ਾਮ ਜਿਹੜੇ ਜਿਹੜੇ ਵਾਪਸ ਲਏ ਜਾਣ, ਉਹਨੂੰ ਪਹਿਲਾਂ ਦੀ ਤਰ੍ਹਾਂ ਸਨਮਾਨ ਦੇ ਨਾਲ ਇੱਥੇ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਮੇਰੀ ਇਹ ਮੰਗ ਜ਼ਰੂਰ ਹੈ, ਉਹਦੇ ਨਾਲ ਧੱਕਾ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਧੱਕਾ ਆਲਰੇਡੀ ਉਹਦੇ ਨਾਲ ਹੋ ਗਿਆ।
ਤੁਸੀਂ ਦੱਸ ਰਹੇ ਹੋ ਵੀ ਤੁਹਾਡੇ ਮੁਤਾਬਕ ਕਿ ਉਹ ਸਿਚੁਏਸ਼ਨ ਇਸ ਤਰੀਕੇ ਦੀ ਬਣ ਗਈ, ਸਿਚੁਏਸ਼ਨ ਇਸ ਤਰੀਕੇ ਦੀ ਬਣ ਗਈ।
ਇੱਕ ਮਾਂ, ਹਾਂ ਅਸੀਂ ਇੱਕ ਹੋਰ ਕਿਸੇ ਕਿਸੇ ਬੇਗਾਨੇ ਵਾਸਤੇ ਅਸੀਂ ਦੇਖਦੇ ਹਾਂ, ਸਾਡਾ ਉੱਥੇ ਦਿਲ ਪਸੀਜ ਜਾਂਦਾ, ਅਸੀਂ ਸਾਨੂੰ ਉਹ ਆਪਣਾ ਲੱਗਦਾ ਤਾਂ ਮੇਰਾ ਆਪਣਾ ਪੁੱਤਰ ਹੈ, ਮੈਂ ਜਨਮ ਦਿੱਤਾ ਉਹਨੂੰ।
ਮੈਂ ਉਹਦੇ ਵਾਸਤੇ ਕਿਉਂ ਨਾ ਦੁਖੀ ਹੋਵਾਂ, ਕਿਉਂ ਨਾ ਜਿਹੜਾ ਬੱਚਾ ਸਹੀ ਹੈ।
ਅੱਗੇ ਵੀ ਉਹਨਾਂ ਦਾ ਸੁਭਾਅ ਇਸ ਤਰੀਕੇ ਦਾ ਹੈਗਾ ਵੀ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਉਹ ਜਿਹੜੀ ਲੇਡੀ ਉੱਥੇ ਵਕੀਲ ਸੀਗੇ, ਉਹਨਾਂ ਨੇ ਆ ਕੇ ਕਿਹਾ?
ਨਾ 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 ਨਹੀਂ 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 ਐਵੇਂ ਨਹੀਂ ਹੈਗਾ, ਉਹਨੂੰ ਜਾਣਦਾ ਹੀ ਨਹੀਂ ਸੀ। ਇਹ ਤਾਂ ਘਰ ਵਾਪਸ ਵਾਪਸ ਆਉਣ ਲੱਗਾ ਸੀ, ਇਹਨੇ ਮੈਨੂੰ ਫੋਨ ਕੀਤਾ ਮੈਂ ਵਾਪਸ ਆ ਰਿਹਾ, ਅਤੇ ਬਸ ਵਾਪਸੀ ਆਉਣ ਦੇ ਟਾਈਮ 'ਤੇ ਕਿਤੇ ਉਹ ਨੇ ਕੁੜੀ ਨੇ ਇਹਨੂੰ ਕਹਿ ਦਿੱਤਾ।
ਹੂੰ।
ਇਹਨੂੰ ਇਹਨੂੰ ਕੀ ਪਤਾ ਸੀ, ਕਿਉਂਕਿ ਜਿਹੜੇ ਇਹੋ ਜਿਹੇ ਬੰਦੇ ਸੱਚੇ ਹੁੰਦੇ ਆ ਨਾ, ਇਹਨਾਂ ਨੂੰ ਚਲਾਕੀਆਂ ਨਹੀਂ ਆਉਂਦੀਆਂ ਹੁੰਦੀਆਂ।
ਨਹੀਂ, ਮੇਰਾ ਕਹਿਣ ਦਾ ਭਾਵ ਇਹੀ ਹੈ ਵੀ ਅੱਗੇ ਵੀ ਇਸ ਤਰੀਕੇ ਦਾ ਸੁਭਾਅ ਹੈਗਾ ਵੀ ਜੇ ਕੋਈ ਮਦਦ ਮੰਗੇ ਤੇ ਇਹਨੂੰ ਇੱਕ ਹੂੰ।
ਹਾਂ ਹਾਂ ਇਹ ਤਾਂ ਹੈਗਾ, ਕੋਈ ਪੈਸੇ ਨਹੀਂ ਮੰਗਦਾ, ਕੋਈ ਉਵੇਂ ਭਾਵੇਂ ਇਹਦੀ ਜੇਬ 'ਚ ਪੈਸੇ ਨਹੀਂ ਵੀ ਹੈਗੇ, ਉਹ ਕਈ ਵਾਰ ਮੇਰੇ ਤੋਂ ਲੈ ਕੇ ਕਹੂਗਾ ਉਹਨਾਂ ਦੀ ਮਦਦ ਕਰ ਦਿਉ।
ਹੂੰ।
ਮਤਲਬ ਕਿ ਜੇ ਹੁਣ ਆਪਾਂ ਆਪਣਾ ਸੁਭਾਅ ਹੁੰਦਾ ਨਾ, ਆਪਾਂ ਕੋਈ ਕਿਸੇ ਨੂੰ ਗੱਲ ਕਹਿ ਦਿੰਦੇ ਹਾਂ ਵੀ ਨਹੀਂ ਐਵੇਂ ਆ, ਉਹ ਕਹਿੰਦਾ ਨਹੀਂ, ਸ਼ਬਦਾਂ ਨਾਲ ਵੀ ਕਿਸੇ ਦਾ ਮਨ ਨਹੀਂ ਦੁਖਾਉਣਾ। ਇਹ ਮੈਂ ਸੱਚੀ ਗੱਲ ਦੱਸਦੀ ਹਾਂ ਵੀ ਮੈਂ ਇਹ ਨਹੀਂ ਕਹਿੰਦੀ ਮੇਰਾ ਪੁੱਤਰ ਹੈ, ਨਾ, ਮੈਂ ਉਹਦੇ 'ਚ ਇੱਕ ਸੱਚਾ ਸਿੱਖ ਦੇਖਦੀ ਹਾਂ।
ਜੀ। ਸੋ
ਹੁਣ ਵੀ ਮੈਂ ਉਹਨੂੰ ਮਿਲ ਕੇ ਆਈ ਹਾਂ, ਕਹਿੰਦਾ ਤੂੰ ਮੇਰੀ ਸ਼ੇਰ ਦੀ ਮਾਂ ਵਾ, ਤੂੰ ਅੱਖਾਂ 'ਚੋਂ ਅੱਥਰੂ ਕਿਉਂ ਸੁੱਟਦੀ ਆ, ਮੈਂ ਚੜ੍ਹਦੀ ਕਲਾ 'ਚ ਹਾਂ, ਕੋਈ ਗੱਲ ਨਹੀਂ।
ਜਦੋਂ ਇਹ ਇੰਸੀਡੈਂਟ ਹੋਇਆ ਜੀ, ਆਖਰੀ ਸਵਾਲ ਹੈ, ਜਦੋਂ ਇਹ ਇੰਸੀਡੈਂਟ ਹੋਇਆ, ਮਾਤਾ ਜੀ ਭਾਵੁਕ ਹੋ ਰਹੇ ਆ ਤੇ ਸਾਨੂੰ ਵੀ ਥੋੜ੍ਹਾ ਜਿਹਾ ਫੀਲ ਹੁੰਦਾ ਕਿਉਂਕਿ ਮਾਂ ਦਾ ਹਿਰਦਾ ਹੈਗਾ।
ਫੀਲ ਹੁੰਦਾ, ਉਹਦੇ ਨਾਲ ਧੱਕਾ ਹੋਇਆ, ਉਹ ਮਹਿਸੂਸ ਬਹੁਤ ਹੁੰਦਾ, ਹਰ ਮਾਂ ਦਾ ਹੁੰਦਾ।
ਜਦੋਂ ਜਦੋਂ ਇਹ ਇੰਸੀਡੈਂਟ ਹੋਇਆ ਜੀ ਉਹ
ਮੈਂ ਤਾਂ ਇਹ ਵੀ ਕਹਿ ਰਹੀ ਹਾਂ ਉਹ ਵੀ ਸਾਰੇ ਇੱਕੋ ਪਰਿਵਾਰ ਦੇ ਬੱਚੇ ਆ। ਜਦੋਂ ਇੱਕ ਪਰਿਵਾਰ ਦੇ ਬੱਚਿਆਂ 'ਚ ਕੋਈ ਆਪਸ ਵਿੱਚ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ ਹੈ, ਸਾਨੂੰ ਵੱਡਿਆਂ ਨੂੰ ਹੀ ਸੁਲਝਾਉਣੀ ਚਾਹੀਦੀ ਹੈ। ਸੋ ਮੈਂ ਫੇਰ ਕਹਿੰਦੀ ਹਾਂ ਵੀ ਇਸ ਗੱਲ ਨੂੰ ਗੱਲ ਨੂੰ ਸੁਲਝਾ ਲਿਆ ਜਾਵੇ, ਵਧਾਇਆ ਨਾ ਜਾਵੇ। ਉਹ ਵੀ ਇਨ ਇਸੇ ਪਰਿਵਾਰ ਦਾ ਮੈਂਬਰ ਆ, ਉਹਨੂੰ ਕੰਮ ਕਰਨ ਦਾ ਮੌਕਾ ਦਿੱਤਾ ਜਾਏ, ਇੱਥੋਂ ਤੱਕ ਕਿ ਉਹਨੂੰ ਉਹਦੀ ਉਹਨੂੰ ਸਗੋਂ ਐਪਰੀਸ਼ੀਏਟ ਕੀਤਾ ਜਾਵੇ ਵੀ ਆ ਜਾ ਤੂੰ ਸਾਡੇ ਨਾਲ ਕੰਮ ਕਰ, ਤੂੰ ਵੀ ਜਿਵੇਂ ਅਸੀਂ ਵਧੀਆ ਜ਼ਿੰਦਗੀ ਜੀਂਦੇ ਹਾਂ, ਉਹਨੂੰ ਵੀ ਹੱਕ ਆ ਜ਼ਿੰਦਗੀ ਜੀਣ ਦਾ, ਕੰਮ ਕਰਨ ਦਾ, ਉਹਨੇ ਵੀ ਮਿਹਨਤ ਕੀਤੀ ਆ।
ਜੀ ਜੀ ਤੇ ਅ, ਮਾਤਾ ਜੀ ਮਾਤਾ ਜੀ ਭਾਵੁਕ ਹੋ ਰਿਹਾ। ਸਿਰਫ ਇੱਕ ਮੇਰਾ ਸਵਾਲ ਸੀਗਾ ਜੀ, ਜਦੋਂ ਇਹ ਸਾਰਾ ਇੰਸੀਡੈਂਟ ਹੋਇਆ ਉਦੋਂ ਫਿਰ ਤੁਹਾਨੂੰ ਉਹਨਾਂ ਨੇ ਦੱਸਿਆ ਸੀ ਜਾਂ ਕਿਸੇ ਹੋਰ ਤੋਂ ਪਤਾ ਲੱਗਿਆ?
ਨਹੀਂ, ਮੈਨੂੰ ਉਹਨੇ ਆਪ ਦੱਸਿਆ ਫੋਨ ਕਰਕੇ, ਮੇਰੇ ਨਾਲ ਆਹ ਗੱਲ ਹੋ ਗਈ ਆ, ਮੇਰਾ ਫੋਨ ਬੰਦ ਹੋ ਜਾਊ, ਤੁਸੀਂ ਘਬਰਾਇਓ ਨਾ, ਕੋਈ ਗੱਲ ਨਹੀਂ, ਮੇਰੇ ਨਾਲ ਹੋਇਆ ਤਾਂ ਧੱਕਾ ਏ, ਤਾਂ ਕੋਈ ਨਹੀਂ, ਗੁਰੂ ਸਾਹਿਬ ਮੇਰੇ ਨਾਲ ਆ।
ਜੀ।
ਮੈਨੂੰ ਇਹ ਗੱਲ ਕਹੀ ਉਹਨੇ, ਗੁਰੂ ਸਾਹਿਬ ਮੇਰੇ ਨਾਲ ਹੈ।
ਜੀ। ਸੋ ਅ, ਮਾਤਾ ਜੀ ਭਾਵੁਕ ਹੋ ਰਹੇ ਨੇ। ਅ, ਗਲਤ ਫਹਿਮੀਆਂ ਪੈਦਾ ਹੋ ਜਾਂਦੀਆਂ ਨੇ ਕਈ ਵਾਰ, ਸਿਚੁਏਸ਼ਨ ਇਸ ਤਰੀਕੇ ਦੀ ਬਣਦੀ ਹੈ ਕਿ ਨਹੀਂ ਇਨਸਾਨ ਨੂੰ ਪਤਾ ਹੁੰਦਾ ਕਿ ਬੈਕਗਰਾਉਂਡ ਕੀ ਹੈਗੀ ਉਸ ਵੇਲੇ ਦੀ। ਸੋ ਜਿਸ ਤਰੀਕੇ ਨਾਲ ਮਾਤਾ ਜੀ ਦੱਸ ਰਹੇ ਕਿ ਕੰਡੀਸ਼ਨ ਇਸ ਤਰੀਕੇ ਦੀ ਬਣ ਗਈ, ਉਹ ਵਾਪਸ ਘਰ ਆਉਣ ਦੀ ਤਿਆਰੀ ਕਰ ਰਹੇ ਸੀ ਤੇ ਔਨ the spot ਕੋਈ ਅ, ਇਸ ਤਰੀਕੇ ਨਾਲ ਜਿਹੜੇ ਲੇਡੀ ਲਾਇਰ ਨੇ ਉਹਨਾਂ ਨੇ ਕੋਈ ਮਦਦ ਵਗੈਰਾ ਮੰਗੀ ਤੇ ਉਹਨਾਂ ਨੂੰ ਪਿਛੋਕੜ ਦਾ ਨਹੀਂ ਕੁਝ ਪਤਾ ਸੀ ਕਿ ਕੀ ਮਾਮਲਾ ਬਾਰ ਕੌਂਸਲ ਦੇ ਨਾਲ ਉਹਨਾਂ ਦਾ ਆਪਸ ਦਾ ਚੱਲ ਰਿਹਾ। ਜਿਵੇਂ ਦੱਸਿਆ ਜਾ ਰਿਹਾ ਬਾਰ ਕੌਂਸਲ ਦੇ ਵੱਲੋਂ ਵੀ ਕਿ ਜਿਹੜੇ Lady advocate ਨੇ ਉਹਨਾਂ ਦਾ ਕੋਈ ਆਪਸ ਦਾ ਮਸਲਾ ਚੱਲ ਰਿਹਾ ਸੀ। ਸੋ ਜਿਵੇਂ ਅ, ਸਿਮਰਨਜੀਤ ਸਿੰਘ ਪਲਾਸੀ ਨੂੰ ਉਹਨਾਂ ਵੱਲੋਂ ਅਪਰੋਚ ਕੀਤੀ ਜਾਂਦੀ ਹੈ, ਤਾਂ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਬੈਕਗਰਾਉਂਡ ਕੀ ਹੈ। ਉਸ ਵੇਲੇ ਉਹ ਜਿਹੜੀ ਸਿਚੁਏਸ਼ਨ ਦੇ ਵਿੱਚ ਉਹ ਸਾਰਾ ਕੁਝ ਹੋਇਆ, ਉਹ ਤੁਹਾਡੇ ਸਾਹਮਣੇ ਹੈ, ਵੀਡੀਓਜ਼ ਵੀ ਜਾਰੀ ਹੋਈਆਂ ਨੇ। ਮਾਤਾ ਜੀ ਦਾ ਕਹਿਣ ਦਾ ਭਾਵ ਇਹ ਹੈ ਕਿ ਜੋ ਇਲਜ਼ਾਮ ਇਸ ਵਕਤ ਲਗਾਏ ਜਾ ਰਹੇ ਹੈ ਗੰਭੀਰ ਕਿ ਅਟੈਕ ਕੀਤਾ ਗਿਆ, ਕਿ ਇਸ ਤਰੀਕੇ ਦੀ ਕੋਈ ਗੱਲਬਾਤ ਨਹੀਂ ਸੀ। ਸੋ ਇਸ ਮਸਲੇ ਨੂੰ ਲੈ ਕੇ ਅਸੀਂ ਇਹੀ ਦਰਖਾਸਤ ਕਰਾਂਗੇ ਬਾਰ ਕੌਂਸਲ ਨੂੰ ਵੀ ਤੇ ਹੋਰ ਜਿਹੜੇ ਵਿਊਅਰਸ ਨੇ ਉਹਨਾਂ ਨੂੰ ਵੀ ਕਿ ਸਹੀ ਤਰੀਕੇ ਦੇ ਨਾਲ ਇਸ ਦੀ ਨਿਰਪੱਖ ਹੋ ਕੇ ਅ, ਜਾਂਚ ਕੀਤੀ ਜਾਵੇ ਤੇ ਇਸ ਦੇ ਉੱਤੇ ਜੇ ਕੋਈ ਗਲਤ ਫਹਿਮੀਆਂ ਨੇ ਆਪਸੀ, ਉਹ ਦੂਰ ਕੀਤੀਆਂ ਜਾਣ। ਇੱਕ ਜਿਹੜਾ ਕੋਈ ਵੀ ਇਨਸਾਨ ਹੈ, ਉਹਦਾ ਜਿਹੜਾ ਰੋਜ਼ਗਾਰ ਹੁੰਦਾ ਹੈ, ਕਈ ਸਾਲ ਮਿਹਨਤ ਕਰਨੀ ਪੈਂਦੀ ਹੈ ਤਾਂ ਜਾ ਕੇ ਰੁਤਬਾ ਹਾਸਲ ਹੁੰਦਾ ਹੈ। ਉਹ ਜਿਹੜਾ ਰੁਤਬਾ ਇਸ ਤਰੀਕੇ ਨਾਲ ਵੀ ਨਾ ਕਿਸੇ ਨੂੰ ਵਾਂਝਾ ਕੀਤਾ ਜਾਵੇ ਕਿ ਇੱਕ ਦਿਨ ਦੀ ਗਲਤਫਹਿਮੀ ਪਿੱਛੇ ਉਹ ਸਾਰਾ ਬੰਦੇ ਨੂੰ ਉਸ ਤੋਂ ਵਾਂਝਾ ਕਰ ਦਿੱਤਾ ਜਾਵੇ। ਸੋ ਸਾਡੀ ਦਰਖਾਸਤ ਇਹੀ ਹੈ। ਮਾਤਾ ਜੀ ਦਾ ਤੇ ਤੁਹਾਡਾ ਇਸ ਵੀਡੀਓ ਨੂੰ ਵੇਖਣ ਦੇ ਲਈ ਧੰਨਵਾਦ।